ਕੀ ਮਾਹੌਲ ਲੱਗ ਰਿਹਾ?
ਜੀ, ਮਾਹੌਲ ਜਿਹੜਾ ਹੈਗਾ ਮੈਂ ਕਹੂੰਗਾ ਕਿ ਬੜਾ ਪੋਜ਼ਿਟਿਵ ਹੈਗਾ। ਜਿਉਂ-ਜਿਉਂ ਅਸੀਂ ਇਲੈਕਸ਼ਨ ਦੇ ਦਿਨ ਦੇ ਨੇੜੇ ਨੇੜੇ ਅਸੀਂ ਪਹੁੰਚ ਰਹੇ ਹਾਂ, ਉਸੇ ਤਰ੍ਹਾਂ ਹੀ ਲੋਕ ਖੁੱਲ੍ਹ ਕੇ ਬਾਹਰ ਆ ਰਹੇ ਨੇ, ਖੁੱਲ੍ਹ ਕੇ ਮੀਟਿੰਗਾਂ ਕਰਾ ਰਹੇ ਨੇ ਤੇ ਲੋਕਾਂ 'ਚ ਬੜਾ ਮੈਂ ਕਹੂੰਗਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਇਸ ਵਾਰ ਫਿਰ ਜਿੱਦਾਂ ਵੀਹ ਸੌ ਬਾਈ 'ਚ ਗੋਗੀ ਸਾਹਿਬ ਨੂੰ ਜਿਤਾ ਕੇ ਅਸੀਂ ਲੁਧਿਆਣਾ ਵੈਸਟ ਜਿਹੜੀ ਸੀਟ ਸੀ ਆਮ ਆਦਮੀ ਪਾਰਟੀ ਝੋਲੀ 'ਚ ਪਾਈ ਸੀ, ਇਸ ਵਾਰ ਫਿਰ ਇੱਕ ਵੱਡੀ ਲੀਡ, ਇੱਕ ਵੱਡੀ ਗਿਣਤੀ ਨਾਲ ਅਸੀਂ ਆਪਾਂ ਅਰੋੜਾ ਸਾਹਿਬ ਨੂੰ ਜਿਤਾ ਕੇ ਅਸੀਂ ਲੁਧਿਆਣਾ ਵੈਸਟ ਜਿਹੜੀ ਸੀਟ ਹੈਗੀ ਅਸੀਂ ਆਮ ਆਦਮੀ ਪਾਰਟੀ ਝੋਲੀ 'ਚ ਪਾਵਾਂਗੇ।
ਤੁਸੀਂ ਕੀਤੇ ਹੋਏ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਹੋ, ਵਿਰੋਧੀ ਕਹਿ ਰਹੇ ਨੇ ਕਿ ਸਵਾ ਤਿੰਨ ਸਾਲ ਕੰਮ ਨਹੀਂ ਹੋਏ।
ਉੱਨੀ ਤਰੀਕ ਨੂੰ ਜੋ ਵੋਟਾਂ ਪੈਣੀਆਂ ਤੇ ਤੇਈ ਤਰੀਕ ਨੂੰ ਰਿਜ਼ਲਟ ਆਣਾ, ਆਪਣੇ ਆਪ ਹੀ ਵਿਰੋਧੀਆਂ ਦਾ ਮੂੰਹ ਆਪਣੇ ਆਪ ਬੰਦ ਹੋ ਜਾਣਾ ਹੈਗਾ। ਲੋਕਾਂ ਨੇ ਖੁਦ ਹੀ ਜਵਾਬ ਦੇਣਾ, ਅਸੀਂ ਜਵਾਬ ਨਹੀਂ ਦੇਣਾ, ਸਰਕਾਰ ਨੇ ਜਵਾਬ ਨਹੀਂ ਦੇਣਾ, ਸਾਡੀ ਪਾਰਟੀ ਨੇ ਜਵਾਬ ਨਹੀਂ ਦੇਣਾ। ਕੰਮ ਹੋਏ ਕਿ ਨਹੀਂ ਹੋਏ, ਸਰਕਾਰ ਨੇ ਕੰਮ ਕੀਤਾ ਕਿ ਨਹੀਂ ਕੀਤਾ, ਆਮ ਆਦਮੀ ਪਾਰਟੀ ਨੇ ਕੰਮ ਕੀਤਾ ਨਹੀਂ ਕੀਤਾ, ਇਹ ਲੋਕ ਆਪਣੇ ਮੂੰਹੋਂ ਵੋਟਾਂ ਰਾਹੀਂ ਦੱਸਣਗੇ ਜੀ। ਤੇ
ਮਾਹੌਲ ਕੀ ਦੱਸ ਰਿਹਾ ਵਾ?
ਜੀ, ਮੈਂ ਮੈਂ ਤਾਂ ਇਹੀ ਕਹੂੰਗਾ ਕਿ ਜਿਹੜੀ ਆਹ ਲੁਧਿਆਣਾ ਵੈਸਟ ਜਿਹੜੀ ਚੋਣ ਹੋ ਰਹੀ ਆ, ਤੇ ਮੇਰਾ ਸੁਨੇਹਾ ਇਹੀ ਹੈਗੀ ਹੈ ਲੁਧਿਆਣਾ ਵੈਸਟ ਦੇ ਵਾਸੀਆਂ ਨੂੰ, ਉਹਨਾਂ ਦੇ ਨਾਗਰਿਕਾਂ ਨੂੰ ਕਿ ਇਹ ਲੜਾਈ ਇਹ ਲੜਾਈ ਸੱਚ ਤੇ ਝੂਠ ਦੀ ਆ, ਇਹ ਲੜਾਈ ਇਮਾਨਦਾਰੀ ਤੇ ਬੇਈਮਾਨੀ ਦੀ ਹੈ, ਇਹ ਲੜਾਈ ਪਿਆਰ, ਨਮਰਤਾ ਤੇ ਹੰਕਾਰ ਦੀ ਆ। ਲੋਕ ਆਪ ਸਮਝਦਾਰ ਨੇ।
ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਪ੍ਰਚਾਰ ਪੂਰੇ ਸਿਖਰਾਂ ਤੇ ਹੈ। ਇੱਕ ਪਾਸੇ ਮੌਸਮ ਦਾ ਪਾਰਾ ਜਿਹੜਾ ਵਾ ਲਗਾਤਾਰ ਉੱਪਰ ਜਾਂਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਪ੍ਰਚਾਰ ਨੂੰ ਲੈ ਕੇ ਪੂਰੇ ਪੰਜਾਬ ਦੀ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ। ਤਾਂ ਤਮਾਮ ਪਾਰਟੀਆਂ ਦੇ ਵੱਡੇ ਆਗੂ ਲਗਾਤਾਰ ਲੁਧਿਆਣਾ ਪਹੁੰਚ ਕੇ ਆਪਣੇ ਆਪਣੇ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਮੰਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਾਡੇ ਨਾਲ ਮੌਜੂਦ ਨੇ ਕੈਬਨਿਟ ਮੰਤਰੀ ਰਵਜੋਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਲੁਧਿਆਣਾ 'ਚ ਡਟੇ ਹੋਏ ਹੋ, ਕੀ ਮਾਹੌਲ ਲੱਗ ਰਿਹਾ?
ਜੀ, ਮਾਹੌਲ ਜਿਹੜਾ ਹੈਗਾ ਮੈਂ ਕਹੂੰਗਾ ਕਿ ਬੜਾ ਪੋਜ਼ਿਟਿਵ ਹੈਗਾ। ਜਿਉਂ-ਜਿਉਂ ਅਸੀਂ ਇਲੈਕਸ਼ਨ ਦੇ ਦਿਨ ਦੇ ਨੇੜੇ ਨੇੜੇ ਅਸੀਂ ਪਹੁੰਚ ਰਹੇ ਹਾਂ, ਉਸੇ ਤਰ੍ਹਾਂ ਹੀ ਲੋਕ ਖੁੱਲ੍ਹ ਕੇ ਬਾਹਰ ਆ ਰਹੇ ਨੇ, ਖੁੱਲ੍ਹ ਕੇ ਮੀਟਿੰਗਾਂ ਕਰਾ ਰਹੇ ਨੇ ਤੇ ਲੋਕਾਂ 'ਚ ਬੜਾ ਮੈਂ ਕਹੂੰਗਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਇਸ ਵਾਰ ਫਿਰ ਜਿੱਦਾਂ ਵੀਹ ਸੌ ਬਾਈ 'ਚ ਗੋਗੀ ਸਾਹਿਬ ਨੂੰ ਜਿਤਾ ਕੇ ਅਸੀਂ ਲੁਧਿਆਣਾ ਵੈਸਟ ਜਿਹੜੀ ਸੀਟ ਸੀ ਆਮ ਆਦਮੀ ਪਾਰਟੀ ਝੋਲੀ 'ਚ ਪਾਈ ਸੀ, ਇਸ ਵਾਰ ਫਿਰ ਇੱਕ ਵੱਡੀ ਲੀਡ, ਇੱਕ ਵੱਡੀ ਗਿਣਤੀ ਨਾਲ ਅਸੀਂ ਆਪਾਂ ਅਰੋੜਾ ਸਾਹਿਬ ਨੂੰ ਜਿਤਾ ਕੇ ਅਸੀਂ ਲੁਧਿਆਣਾ ਵੈਸਟ ਜਿਹੜੀ ਸੀਟ ਹੈਗੀ ਅਸੀਂ ਆਮ ਆਦਮੀ ਪਾਰਟੀ ਝੋਲੀ 'ਚ ਪਾਵਾਂਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਝੋਲੀ 'ਚ ਪਾਵਾਂਗੇ, Arvind kejriwal ਜੀ ਦੀ ਝੋਲੀ 'ਚ ਪਾਵਾਂਗੇ।
ਤਾਂ ਲਗਾਤਾਰ ਮੁੱਦੇ ਜਿਹੜੇ ਭਖਦੇ ਹੋਏ ਨਜ਼ਰ ਆ ਰਹੇ ਨੇ, ਤੁਸੀਂ ਕੀਤੇ ਹੋਏ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਹੋ, ਵਿਰੋਧੀ ਕਹਿ ਰਹੇ ਨੇ ਕਿ ਸਵਾ ਤਿੰਨ ਸਾਲ ਕੰਮ ਨਹੀਂ ਹੋਏ, ਤਾਂ ਉਸ ਦਾ ਜਵਾਬ ਜਿਹੜਾ ਵਾ ਲੋਕ ਇਸ ਵਾਰ ਵੋਟਾਂ ਦੇ ਜ਼ਰੀਏ ਦੇਣਗੇ।
ਨਹੀਂ, ਸਹੀ ਗੱਲ ਆ, ਬਿਲਕੁਲ ਲੋਕਾਂ ਦਾ ਜਵਾਬ ਵੋਟਾਂ ਜ਼ਰੀਏ ਆਊਗਾ ਤੇ ਇਹ ਉਸ ਵੇਲੇ ਉੱਨੀ ਤਰੀਕ ਨੂੰ ਜੋ ਵੋਟਾਂ ਪੈਣੀਆਂ ਤੇ ਤੇਈ ਤਰੀਕ ਨੂੰ ਰਿਜ਼ਲਟ ਆਣਾ, ਆਪਣੇ ਆਪ ਹੀ ਵਿਰੋਧੀਆਂ ਦਾ ਮੂੰਹ ਆਪਣੇ ਆਪ ਬੰਦ ਹੋ ਜਾਣਾ ਹੈਗਾ। ਲੋਕਾਂ ਨੇ ਖੁਦ ਹੀ ਜਵਾਬ ਦੇਣਾ, ਅਸੀਂ ਜਵਾਬ ਨਹੀਂ ਦੇਣਾ, ਸਰਕਾਰ ਨੇ ਜਵਾਬ ਨਹੀਂ ਦੇਣਾ, ਸਾਡੀ ਪਾਰਟੀ ਨੇ ਜਵਾਬ ਨਹੀਂ ਦੇਣਾ। ਕੰਮ ਹੋਏ ਕਿ ਨਹੀਂ ਹੋਏ, ਸਰਕਾਰ ਨੇ ਕੰਮ ਕੀਤਾ ਕਿ ਨਹੀਂ ਕੀਤਾ, ਆਮ ਆਦਮੀ ਪਾਰਟੀ ਨੇ ਕੰਮ ਕੀਤਾ ਨਹੀਂ ਕੀਤਾ, ਇਹ ਲੋਕ ਆਪਣੇ ਮੂੰਹੋਂ ਵੋਟਾਂ ਰਾਹੀਂ ਦੱਸਣਗੇ ਜੀ ਤੇਈ ਤਰੀਕ ਨੂੰ। ਜੀ,
ਤਾਂ ਪੂਰੇ ਅਸ਼ਵਸਤ ਤੋਂ ਕੀ ਨਜ਼ਰ ਆ ਰਿਹਾ, ਲਗਾਤਾਰ ਪ੍ਰਚਾਰ ਡਟੇ ਹੋਏ ਹੋ, ਹੁਣ ਵੀ ਰੋਡ ਸ਼ੋਅ ਦੇ ਜ਼ਰੀਏ ਲੋਕਾਂ ਤੱਕ ਪਹੁੰਚ ਕਰਕੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਹੋ, ਕੀ ਜਿਹੜਾ ਵਾ ਮਾਹੌਲ ਕੀ ਦੱਸ ਰਿਹਾ ਵਾ?
ਜੀ, ਮੈਂ ਮੈਂ ਤਾਂ ਇਹੀ ਕਹੂੰਗਾ ਕਿ ਜਿਹੜੀ ਆਹ ਲੁਧਿਆਣਾ ਵੈਸਟ ਦੀ ਜਿਹੜੀ ਚੋਣ ਹੋ ਰਹੀ ਆ, ਤੇ ਮੇਰਾ ਸੁਨੇਹਾ ਇਹੀ ਹੈਗੀ ਹੈ ਲੁਧਿਆਣਾ ਵੈਸਟ ਦੇ ਵਾਸੀਆਂ ਨੂੰ, ਉਹਨਾਂ ਦੇ ਨਾਗਰਿਕਾਂ ਨੂੰ ਕਿ ਇਹ ਲੜਾਈ ਇਹ ਲੜਾਈ ਸੱਚ ਤੇ ਝੂਠ ਦੀ ਆ, ਇਹ ਲੜਾਈ ਇਮਾਨਦਾਰੀ ਤੇ ਬੇਈਮਾਨੀ ਦੀ ਹੈ, ਇਹ ਲੜਾਈ ਪਿਆਰ, ਨਮਰਤਾ ਤੇ ਹੰਕਾਰ ਦੀ ਹੈ। ਲੋਕ ਆਪ ਸਮਝਦਾਰ ਨੇ ਤੇ ਜ਼ਰੂਰ ਸਾਨੂੰ ਪੂਰਾ ਵਿਸ਼ਵਾਸ ਆ, ਮਾਣ, ਆਸ ਆ ਕਿ ਲੋਕ ਇਸ ਵਾਰ ਵੀਹ ਸੌ ਬਾਈ ਵਾਂਗ ਇਸ ਵਾਰ ਵੀ ਅਰੋੜਾ ਸਾਹਿਬ ਨੂੰ ਮਾਣ, ਪਿਆਰ, ਆਸ਼ੀਰਵਾਦ ਬਖਸ਼ਣਗੇ ਜੀ। ਜੀ ਬਿਲਕੁਲ ਜੀ, ਬਿਲਕੁਲ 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 ਜੀ।
ਤਾਂ ਪੂਰੀ ਉਮੀਦ ਹੈ? ਜੀ ਧੰਨਵਾਦ ਜੀ। ਬਿਲਕੁਲ ਐ ਸੀਗੇ ਡਾਕਟਰ ਰਵਜੋਤ ਜੀ, ਜਿਹੜੇ ਲਗਾਤਾਰ ਪ੍ਰਚਾਰ 'ਤੇ ਡਟੇ ਹੋਏ ਨੇ ਤੇ ਵੱਡਾ ਦਾਅਵਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਵੀਹ ਸੌ ਬਾਈ ਦੀ ਤਰ੍ਹਾਂ ਦੋ ਹਜ਼ਾਰ ਪੱਚੀ ਦੇ ਵਿੱਚ ਵੀ Aam Aadmi Party Ludhiana ਹਲਕਾ ਵੈਸਟ ਜਿੱਤੇਗੀ।
ਧੰਨਵਾਦ।
ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।